ਨਵੀਂ ਪਾਰਟੀ ਦਾ ਆਗਾਜ਼ ਹੋ ਗਿਆ ਹੈ। ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ, ਪਹਿਲਾਂ ਇਕੱਲੇ ਹੀ ਵਾਰਸ ਪੰਜਾਬ ਦੇ ਸੀ, ਹੁਣ ਤਾਂ ਨਾਲ ਸ਼੍ਰੋਮਣੀ ਅਕਾਲੀ ਦਲ ਲੱਗ ਗਿਆ ਹੈ। ਤੇ ਅਸੀਂ ਸਵਾ ਤੋਂ ਸਵਾ ਸ਼ੇਰ ਹੋ ਗਈ ਹੈ ਇਹ ਪਾਰਟੀ। ਤੇ 2027 ਦੇ ਵਿੱਚ ਇਲੈਕਸ਼ਨ ਜਿੱਤ ਕੇ ਪੰਜਾਬ ਦੇ ਉੱਤੇ ਇਹ ਪਾਰਟੀ ਨੇ ਪਰਚਮ ਦਾ ਝੰਡਾ ਲਹਿਰਾਉਣਾ, ਖਾਲਸਾ ਰਾਜ ਸ਼ੁਰੂ ਹੋਣਾ ਹੈ। ਉਹ ਖਾਲਸਾ ਰਾਜ ਜਿਹੜਾ ਮਹਾਰਾਜਾ ਰਣਜੀਤ ਸਿੰਘ ਨੇ ਸ਼ੁਰੂ ਕੀਤਾ ਸੀਗਾ। ਗੁਰਮੁਖ ਪਿਆਰਿਓ, ਆਓ ਆਪਾਂ ਨੇ ਇਸ ਮੁਹਿੰਮ ਦੇ ਨਾਲ ਜੁੜਨਾ ਹੈ, ਮੋਢੇ ਨਾਲ ਮੋਢਾ ਜੋੜ ਕੇ ਖੜਨਾ ਹਰੇਕ ਮਾਈ ਭਾਈ ਦਾ ਫਰਜ਼ ਬਣਦਾ ਹੈ। ਇਦੂੰ ਪਹਿਲਾਂ ਬਹੁਤ ਪਾਰਟੀਆਂ ਬਣੀਆਂ ਨੇ, ਬਹੁਤ ਸਾਰੇ ਆਪਾਂ ਲੀਡਰ ਦੇਖੇ ਨੇ, ਜਿਹੜੇ ਚੱਲੇ ਹੋਏ ਕਾਰਤੂਸ ਨੇ, ਉਹਨਾਂ ਨੇ ਕੰਮ ਨਹੀਂ ਆਉਣਾ। ਹੁਣ ਨਵਿਆਂ ਨੂੰ ਆਪਾਂ ਨੂੰ ਜਿਹੜਾ ਹੈ ਮੌਕਾ ਦੇਣਾ ਚਾਹੀਦਾ ਹੈ। ਸੰਗਤ ਜੀ, ਤੇ ਜਿਹੜੀ ਪੰਜਾਬ ਦੀ ਰਾਜਨੀਤੀ ਹੈ, ਉਹਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਗੱਜੂਗਾ ਤੇ ਅਕਾਲ ਤਖਤ ਸਾਹਿਬ ਧਾਰਮਿਕ ਜਿਹੜੀ ਰਾਜਨੀਤੀ ਹੈ, ਧਾਰਮਿਕ ਜਿਹੜੀ ਜਥੇਬੰਦਕ ਢਾਂਚਾ ਹੈ, ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਵੀ 2027 ਦੇ ਵਿੱਚ ਬਾਹਰੋਂ ਲੈ ਕੇ ਆਵਾਂਗੇ। ਤੁਸੀਂ ਤਾਂ ਗੱਲਾਂ ਇਕੱਲੇ ਅੰਮ੍ਰਿਤਪਾਲ ਦੀਆਂ ਕਰਦੇ ਹੋ, ਅੰਮ੍ਰਿਤਪਾਲ ਦੇ ਨਾਲ ਭਾਈ ਜਗਤਾਰ ਸਿੰਘ ਹਵਾਰਾ ਵੀ ਅਕਾਲ ਤਖਤ ਤੇ ਬਿਠਾਉਣਾ ਅਸੀਂ ਨੇ, ਫੇਰ ਦੇਖਾਂਗੇ ਕਿਹੜਾ ਚੂੰ ਕੱਢਦਾ। ਖਾਲਸਾ ਜੀ, ਮੈਂ ਨਾ ਤਾਂ ਐਮਐਲਏ ਬਣਨਾ, ਨਾ ਐਮਪੀ ਬਣਨਾ, ਨਾ ਆਪਾਂ ਨੇ ਚੋਣ ਲੜਨੀ ਹੈ ਸ਼੍ਰੋਮਣੀ ਕਮੇਟੀ ਦੀ। ਅਸੀਂ ਤਾਂ ਉਹ ਆ, ਰਾਜ ਨਾ ਚਾਹੂੰ, ਮੁਕਤ ਨਾ ਚਾਹੂੰ, ਮਨ ਪ੍ਰੀਤ ਚਰਨ ਕਮਲਾਂ ਰੇ। ਬਾਬਾ ਮਹਾ ਸਿੰਘ ਦੇ ਵਾਰਸ ਆਂ ਅਸੀਂ, ਸਾਨੂੰ ਰਾਜ ਦੀ ਲੋੜ ਨਹੀਂ, ਸਾਨੂੰ ਤਾਂ ਗੁਰੂ ਦੇ ਚਰਨਾਂ ਦੀ ਪ੍ਰੀਤੀ ਹੈ ਤੇ ਸੱਚ ਬੋਲਣ ਦਾ। ਸਾਨੂੰ ਸਤਿਗੁਰੂ ਇਸੇ ਤਰ੍ਹਾਂ ਬਲ ਬਖਸ਼ੇ। ਮੈਂ ਸਮੂਹ ਜਿਹੜੀਆਂ ਧਿਰਾਂ ਨੇ, ਜਿੰਨੀਆਂ ਵੀ ਨੇ, ਜਿੰਨੇ ਵੀ ਵੀਰ ਨੇ, ਸਾਰਿਆਂ ਨੂੰ ਕਹਿਣਾ, ਆਓ ਏਕਤਾ ਦੇ ਵਿੱਚ ਆਈਏ। ਤੇ ਮੈਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕਰਨਾ ਚਾਹੁੰਦਾ, ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਲੱਗਿਆ ਹੋਇਆ 2 ਸਾਲ ਤੋਂ, ਤੇ 25 ਤਰੀਕ ਨੂੰ ਭਾਈ ਜਗਤਾਰ ਸਿੰਘ ਹਵਾਰਾ ਦੇ ਕਹਿਣ ਮੁਤਾਬਕ ਇੱਕ ਵੱਡੀ ਕਾਲ ਦਿੱਤੀ ਗਈ ਹੈ ਮਹਾ ਪੰਚਾਇਤ ਦੀ। ਸਮੂਹ ਪੰਥਕ ਧਿਰਾਂ ਨੂੰ, ਕਿਸਾਨ ਜਥੇਬੰਦੀਆਂ ਨੂੰ, ਸਮਾਜ ਸੇਵੀ ਜਥੇਬੰਦੀਆਂ ਨੂੰ ਤੇ ਸਾਰੇ ਮਜ਼ਦੂਰ ਜਥੇਬੰਦੀਆਂ ਨੂੰ ਅਪੀਲ ਹੈ, ਘਰ ਘਰ ਦੇ ਮੈਂਬਰਾਂ ਨੂੰ ਅਪੀਲ ਹੈ ਕਿ 25 ਤਰੀਕ ਨੂੰ ਵੱਧ ਤੋਂ ਵੱਧ ਆਪਾਂ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਲੱਗਿਆ ਹੈ ਚੰਡੀਗੜ੍ਹ, ਉੱਥੇ ਵਹੀਰਾਂ ਘੱਤ ਕੇ ਪਹੁੰਚੀਏ। 25 ਤਰੀਕ ਨੂੰ ਜਿਹੜੀ ਮਹਾ ਪੰਚਾਇਤ ਸੱਦੀ ਗਈ ਹੈ, ਇਹ ਇੱਕ ਅਨੋਖੀ ਮਹਾ ਪੰਚਾਇਤ ਹੋਵੇਗੀ। ਖਾਲਸਾ ਜੀ, ਮੈਂ ਆਪ ਜੀਆਂ ਨੂੰ ਫੇਰ ਵਾਰਸ ਪੰਜਾਬ ਦੇ ਜਥੇਬੰਦੀ ਦਾ ਜਿਹੜਾ ਪੁਨਰਗਠਨ ਹੋਇਆ ਹੈ, ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਬਣਿਆ ਹੈ। ਸਾਡਾ ਵੀਰ ਦੀਪੂ ਸਿੱਧੂ ਕਹਿੰਦਾ ਹੁੰਦਾ ਸੀਗਾ, ਉੱਡਣ ਨੂੰ ਅਸਮਾਨ ਚਾਹੀਦਾ ਹੈ ਤੇ ਭੱਜਣ ਨੂੰ ਵਾਲੇ ਨੂੰ ਰਾਹ ਧਰਤੀ ਚਾਹੀਦੀ ਹੈ। ਸਾਨੂੰ ਦੋਵੇਂ ਚਾਹੀਦੇ ਨੇ ਖਾਲਸਾ ਜੀ, ਦੋਨੇ ਚਾਹੀਦੇ ਨੇ। 2027 ਦੇ ਵਿੱਚ ਅਵੱਸ ਸਰਕਾਰ ਬਣਾਵਾਂਗੇ। ਜਦੋਂ ਦੀਪ ਸਿੱਧੂ ਦੇ ਨਾਲ ਮੇਰੀ ਗੱਲ ਹੋਈ ਸੀ ਦੋਰਾਹੇ, ਉੱਥੇ ਉਹਨੇ ਕਿਹਾ ਸੀ, ਮੈਂ ਇਲੈਕਸ਼ਨ ਹੁਣ ਨਹੀਂ ਲੜਨੀ ਜਿਹੜੀ ਲੰਘ ਕੇ ਗਈ ਹੈ। ਅਸੀਂ 2027 ਦੇ ਵਿੱਚ ਗਰਾਊਂਡ ਪੱਧਰ ਤੇ ਤਿਆਰੀ ਕਰਾਂਗੇ ਤੇ ਵਾਰਸ ਪੰਜਾਬ ਦੇ ਜਥੇਬੰਦੀ ਦੀ ਸਰਕਾਰ ਬਣਾਵਾਂਗੇ। ਤੇ ਬਾਈ ਦੀਪ ਸਿੱਧੂ ਦਾ ਬੋਲ ਕਦੇ ਟਾਲਿਆ ਨਹੀਂ ਗਿਆ, ਉਹ ਤਾਂ ਸੱਚ ਹੀ ਹੋਇਆ। ਤੇ ਵਾਰਸ ਪੰਜਾਬ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦੀ 2027 ਦੇ ਵਿੱਚ ਸਰਕਾਰ ਬਣਨੀ ਹੈ। ਆਓ ਆਪਾਂ ਕਮਰ ਕਸੇ ਕੱਸ ਕੇ ਇਹਨਾਂ ਲੀਡਰਾਂ ਦਾ ਸਾਥ ਦਈਏ, ਉਹਨਾਂ ਬੰਦੀ ਸਿੰਘਾਂ ਨੂੰ ਜਿਹੜੇ ਪੁਰਾਤਨ ਬੰਦੀ ਸਿੰਘ ਨੇ, ਭਾਈ ਜਗਤਾਰ ਸਿੰਘ ਹਵਾਰਾ, ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਭਿਉਰਾ, ਭਾਈ ਗੁਰਦੀਪ ਸਿੰਘ ਖਹਿਰਾ, ਭਾਈ ਦਵਿੰਦਰਪਾਲ ਸਿੰਘ ਭੁੱਲਰ, ਭਾਈ ਬਲਵੰਤ ਸਿੰਘ ਰਾਜੋਆਣਾ ਤੇ ਹੋਰ ਭਾਈ ਅੰਮ੍ਰਿਤਪਾਲ ਸਿੰਘ ਸਣੇ ਜਿੰਨੇ ਵੀ ਨੇ, ਸਾਰਿਆਂ ਨੂੰ ਬਾਹਰ ਲੈ ਕੇ ਆਉਣਾ ਹੈ, ਫੇਰ ਹੀ ਗੱਲ ਬਣਨੀ ਹੈ। ਮੈਂ ਸਾਰਿਆਂ ਨੂੰ ਫੇਰ ਉਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੋਇਆ ਸਾਰਿਆਂ ਨੂੰ ਇਸ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਬਣਨ ਤੇ ਸਾਰਿਆਂ ਨੂੰ ਧੰਨਵਾਦ ਕਰਦੇ ਹਾਂ, ਸਾਰਿਆਂ ਨੂੰ ਵਧਾਈਆਂ ਦਿੰਦਾ। ਭੁੱਲਾਂ ਚੁੱਕਾਂ ਦੀ ਖਿਮਾ। ਸੰਤ ਬਾਬਾ ਬਲਕਾਰ ਸਿੰਘ ਜੀ ਘੋਲੀਏ ਵਾਲੇ ਵੀ ਸਾਡੇ ਨਾਲ ਮੌਜੂਦ ਨੇ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।